ਕੀ ਨਾ ਮੇਰਾ ਨਾਮ ਸੀਮਾ ਸੋਲ ਮੈਂ ਪੰਜਾਬ ਆਲ ਇੰਡੀਆ ਦੀ ਜ਼ਿਲ੍ਹਾ ਸਕੱਤਰ ਸੀਮਾ ਸੋਲ ਜਿਹੜਾ ਅੱਜ ਤੁਸੀਂ ਧਰਨ ਲਗਾ ਕੇ ਬੈਠੇ ਹੋ ਆਪਣੀ ਮੰਗਾਂ ਕੀ ਮੰਗਾਂ ਨੇ ਕਿਹੜੇ ਖਿਲਾਫ ਧਰਨ ਲਗਾ ਰਹੇ ਹੋ ਲੇਖੋ 13 ਮਾਰਚ ਨੂੰ ਪੰਜਾਬ ਸਰਕਾਰ ਦੇ ਜਿਹੜੀ ਸੈਂਟਰ ਦੀ ਸਰਕਾਰ ਇਹਨਾਂ ਨੇ ਇੱਕ ਨਵਾਂ ਨੋਟਿਸ ਪ੍ਰੀਸੈਂਟ ਜਾਰੀ ਕੀਤਾ ਜਿਹਦੇ ਵਿੱਚ ਉਹਨਾਂ ਨੇ 58 ਸਾਲ ਦੀਆਂ ਆਸ਼ਾ ਵਰਕਰ ਫੈਸਿਲੀਟੇਟਰਾਂ ਨੂੰ ਘਰ ਭੇਜ ਦਿੱਤਾ ਵੈ ਅਸੀਂ ਉਸ ਦੇ ਖਿਲਾਫ ਨਹੀਂ ਤਰਨਾ ਰਿਹਾ ਕਿ ਉਹਨਾਂ ਨੂੰ ਘਰ ਕਿਉਂ ਭੇਜਿਆ ਜਾ ਰਿਹਾ ਉਹਨਾਂ ਨੂੰ ਤੁਸੀਂ ਰਿਟਾਇਰ ਕਿਉਂ ਕੀਤਾ ਗੱਲ ਸਾਡੀ ਇਹ ਹੈ ਵੀ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਜਿਹੜੇ ਮੈਨ 16 17 ਸਾਲ ਐਸੇ ਹਸਪਤਾਲਾਂ ਦੇ ਵਿੱਚ ਟੱਕੇ ਖਾ ਕੇ ਕੱਡੇ ਨੇ ਲਗਾਤਾਰ ਮਰੀਜ਼ਾਂ ਨੂੰ ਲੈ ਕੇ ਇੱਥੇ ਆਂਦੀਆਂ ਉਹਨਾਂ ਦੀ ਸਿਹਤ ਸੁਲਤਾ ਦੁਆਉਂਦੇ ਸੀ ਪਰ ਉਸ ਤੋਂ ਬਾਅਦ ਜਦੋਂ ਉਹਨਾਂ ਦਾ ਬੈਠ ਕੇ ਖਾਣ ਦਾ ਵੇਲਾ ਆਇਆ ਤੋ ਉਹਨਾਂ ਨੂੰ ਸਿਰਫ ਇਹ ਜਿਵੇਂ ਖਾਲੀ ਠੂਠਾ ਫੜਾ ਕੇ ਕੱਢ ਦਿੱਤਾ ਜਾਂਦਾ ਕਿ ਜਾ ਕੇ ਆਪਣੇ ਘਰ ਆਰਾਮ ਕਰੋ ਇਸ ਟਾਈਮ ਤੋ ਉਹਨਾਂ ਨੂੰ ਕਿਤੇ ਕਮਾਂਡ ਜੁਗੀਆਂ ਨਹੀਂ ਆ ਕਿ ਜਾ ਕੇ ਕਿਤੇ ਨਵਾਂ ਕੰਮ ਕਰ ਲੈਣਗੇ ਕੀ ਮੰਗ ਕਰਦੇ ਮੰਗ ਕਰਦੇ ਆ ਕਿ ਜੜੀਆਂ ਕੁੜੀਆਂ ਇਹਨਾਂ ਨੇ ਕੱਢੀਆਂ ਉਹਨਾਂ ਨੂੰ ਜਿਹੜਾ ਇਨਸੈਂਟਿਵ ਤੇ ਜਿਹੜਾ ਪਹਿਲਾ ਇਨਸੈਂਟਿਵ ਸੌਰੀ ਇਹਨਾਂ ਨੇ ਸਾਡੇ ਜਿਹੜੇ ਆਸ਼ਾ ਵਰਕਰ ਇਨਸੈਂਟਿਵ ਬੰਦੇ ਹੀ ਉਹ ਵੀ ਕੱਢ ਲਿੱਤੇ ਗਏ ਨੇ 58 ਸਾਲ ਦੀ ਗੱਡੀ ਉਹਦੇ ਨਾਲ ਜਿੰਨਾ ਵੀ ਸਾਡੀ ਰਿਪੋਰਟ ਬਣਦੀ ਸੀ ਉਹ ਵੀ ਕੱਢ ਦਿੱਤੀ ਗਈ ਅਸੀਂ ਕਹਿੰਦੇ ਆ ਕਿ ਜਿਹੜੇ ਉਹਨਾਂ ਨੂੰ 58 ਸਾਲ ਤੋਂ ਫਾਰਕ ਕੀਤਾ ਉਹਨਾਂ ਨੂੰ ਜੋ ਬੰਦਾ ਵਾ ਵੇਤਨ ਦੇ ਹਿਸਾਬ ਨਾਲ ਜੋ 58 ਸਾਲ ਦੇ ਕੱਢਣੇ 5 ਲੱਖ ਰੁਪਈਆ ਆਸ਼ਾ ਨੂੰ ਦੇ ਕੇ ਭੇਜਣ ਉਸ ਤੋਂ ਇਲਾਵਾ 10000 ਰੁਪਈਆ ਜਿਹੜੀ ਪੈਨਸ਼ਨ ਉਹਨੂੰ ਘਰ ਬੈਠੀ ਨੂੰ ਰੋਟੀ ਦੀ ਚੱਲਿਓ ਉਹਨੂੰ ਕੋਈ ਸਾਹਮਣ ਨਾ ਲਾਣੀ ਉਹ ਜਾਰੀ ਕੀਤੀ ਗਈ ਹਜਕੀਨਾ ਪੁੱਛੀ ਸਰ ਮੇਰਾ ਨਾਮ ਅਨਜੀਤ ਕੌਰ ਆਸ਼ਾ ਵਰਕਰ ਹੈ ਜਿਹੜਾ ਤੋਂ ਚਿਹਰਨਾ ਲਗਾ ਕੇ ਬੈਠੇ ਪੰਜਾਬ ਸਰਕਾਰ ਦੇ ਖਿਲਾਫ ਸਿਵਲ ਹਸਪਤਲ ਤਰਨਤੋਨ ਦੇ ਵੇਖ ਕੇ ਕੀ ਮੰਗਾ ਕਰੀ ਸਰ ਸਾਡੀਆਂ ਮੰਗਾਂ ਇਹ ਹੈਗੀਆਂ ਕਿਉਂਕਿ ਸਾਡੇ ਕੋਲੋਂ ਜੋ ਵੀ 2008 ਤੋਂ ਅਸੀਂ ਆਸ਼ਾ ਵਰਕਰ ਡਿਊਟੀ ਕਰ ਰਹੇ ਹਾਂ ਤੇ ਇੱਕ ਨਗੂਨੇ ਜੀ ਮਾਨ ਪੱਤੇ ਤੇ ਅਸੀਂ ਡਿਊਟੀ ਕੀਤੀ ਹੈ ਤੇ ਸਰਕਾਰ ਨੇ ਸਾਨੂੰ ਕੁਝ ਵੀ ਮਤਲਬ ਕਿ ਸਾਡੇ ਬਾਰੇ ਨਹੀਂ ਸੋਚਿਆ ਜਦੋਂ ਕਰੋਨਾ ਦਾ ਮਤਲਬ ਮਹਾਂਮਾਰੀ ਦੀ ਹੈਗੀ ਸੀ ਬਿਮਾਰੀ ਫੈਲੀ ਸੀ ਦੁਨੀਆ ਸਾਰੀ ਆਪ ਕੋ ਆਪਣੀ ਅੰਦਰੀ ਬੜੀ ਸੀ ਆਸ਼ਾ ਵਰਕਰ ਨੇ ਅੱਗੇ ਹੋ ਕੇ ਇਹ ਮਹਾਮਾਰੀ ਬਿਮਾਰੀ ਨੂੰ ਕਿੰਨੇ ਲੋਕਾਂ ਨੇ ਜਾਗਰੂਤ ਕੀਤਾ ਸੀ ਤੇ ਇਸ ਕਰਕੇ ਸਾਨੂੰ ਉਸ ਵੇਲੇ ਸਰਕਾਰ ਅਰੀਡ ਦੀ ਹੱਡੀ ਮੰਨਦੀ ਸੀ ਕਿ ਇਹ ਇੱਕ ਆਛਾ ਦਾ ਕੰਮ ਆ ਕਿਉਂਕਿ ਇਹਨਾਂ ਨੇ ਜੋ ਕਰੋਨਾ ਦੀ ਜੰਗ ਜਿੱਤੀ ਆ ਹੋਰ ਕੋਈ ਵੀ ਇਹ ਕੰਮ ਨਹੀਂ ਕਰ ਸਕਦਾ ਪਰ ਇਸ ਟਾਈਮ ਤੇ ਜੋ ਸਰਕਾਰ ਨੇ ਸਾਡੇ ਨਾਲ ਕੀਤਾ ਕੋਝਾ ਮਜ਼ਾਕ ਕੀਤਾ ਹੈਗਾ ਕਿਉਂਕਿ ਸਾਡੇ ਇੱਕ ਨਾਂ ਮਾਨ ਪੱਤਾ ਜਿਹੜਾ ਸੀ ਵਧਾਉਣ ਦੀ ਬਜਾਏ ਸਾਡੇ ਇਨਸੈਂਟਿਵ ਵੀ ਕੱਟ ਲਏ ਉਹਨਾਂ ਨੇ ਸਾਡੀ 58 ਸਾਲ ਦੀਆਂ ਜਿਹੜੇ ਪੈਣਾ ਵਾ ਉਹਨਾਂ ਨੂੰ ਨਨ੍ਹਾ ਨਾ ਸੇਵਾ ਮੁਕਤ ਕੀਤਾ ਹੋਇਆ ਹੈ ਕਿਉਂਕਿ ਉਹਨਾਂ ਨੂੰ ਅਸੀਂ ਕਹਿੰਨੇ ਆ ਕਿ ਉਹਨਾਂ ਦੀ 65 ਸਾਲ ਉਮਰ ਕੀਤੀ ਜਾਵੇ ਡਿਊਟੀ ਤੇ ਵਾਪਸ ਉਹਨਾਂ ਨੂੰ ਬੁਲਾਇਆ ਜਾਵੇ ਉਹਨਾਂ ਨੂੰ ਜਦੋਂ ਸੇਵਾ ਮੁਕਤ ਕਰਨਾ ਹੈ 5 ਲੱਖ ਰੁਪਿਆ ਰਾਸ਼ੀ ਵਜੋਂ ਦਿੱਤਾ ਜਾਵੇ 10000 ਦੀ ਉਹਨਾਂ ਦੀ ਪੇਮੈਂਟ ਬੱਜੇ ਤੇ ਕਿਉਂਕਿ ਵੇਖੋ ਸੇਵਾ ਕਰਕੇ 17 ਸਾਲ ਤੇ ਅਣਹੱਤੇ ਕਾਰਜਾਣਾ ਤੇ ਇਹਦੇ ਵਿੱਚ ਕੋਈ ਤੁਹਾਨੂੰ ਪਤਾ ਚੰਗੀ ਗੱਲ ਨਹੀਂ ਆ ਇਸ ਕਿਸੇ ਵੀ ਆਪ ਸਰਕਾਰ ਨੇ ਮੰਨਦੇ ਆ 58 ਸਾਲ ਦੀ ਤਹਿਤ ਮਤਲਬ ਸਭ ਨੂੰ ਕਰਦੇ ਆ ਰਿਟਾਇਰਮੈਂਟ ਪਰ ਉਹਨਾਂ ਨੂੰ ਸਰਕਾਰ ਮਾਨ ਪੱਤਾ ਦਿੰਦੀ ਆ ਉਹਨਾਂ ਦੀ ਪੈਨਸ਼ਨਾਂ ਬੰਦ ਹੀ ਆ ਬੁਢਾਪੇ ਦੀ ਲਾਠੀ ਦਾ ਸਹਾਰਾ ਬੰਦਾ ਪਰ ਜਿਹੜੀ ਸਾਡੀਆਂ ਭੈਣਾਂ ਅੱਜ ਕრო ਜਾ ਰਹੀਆਂ ਨੇਤੀਆਂ ਬਹੁਤ ਇੱਕ ਕਮਜ਼ੋਰ ਵਰਗ ਤੋਂ ਭੈਣਾਂ ਉੱਠ ਕੇ ਡਿਊਟੀ ਕਰ ਰਹੀਆਂ ਸੀਗਾ ਕੋਈ ਵਿਚਾਰੀ ਵਿਧਵਾ ਹੈ ਕਿਸੇ ਦਾ ਕੋਈ ਘਰ ਦੇ ਗੁਜ਼ਾਰਾ ਬਹੁਤ ਇੱਥੇ ਹੀ ਕੰਮ ਚ ਚੱਲਦਾ ਸੀ ਤੇ ਸਰਕਾਰ ਨੇ ਸਾਨੂੰ ਇੱਕੋ ਝਮ ਜਾ ਕੀਤਾ ਸਾਨੂੰ ਸਾਡੀਆਂ ਹੱਕੀ ਮੰਗਾਂ ਨਹੀਂ ਮੰਨਦੇ ਅਸੀਂ ਉਹਨਾਂ ਵਾਸਤੇ ਜੋ ਸਾਡੀ प्रधान साहिबान साडी यूनियन अडी कोई रेको की फैसला बसी ओ दिन तक को नहीं चला सर मेरा नाम भूपेंद्र कौर मैं आशा वर्कर कर सेंटर का ठीक है मैं जुड़ने कर ਸਰ ਕਹਿਣਾ ਤੇ ਬਸ ਸਾਡਾ ਮੈਂ ਇਹੀ ਚਾਹੁੰਨੀ ਆ ਕਿ ਜੇ ਸਾਡੇ ਜਿੰਨਾ ਹੀ ਹੱਕਾ ਕਰਕੇ ਬੈਠੇ ਆ ਜਿਵੇਂ ਕਿ 58 ਸਾਲ ਵਾਲੀਆਂ ਸਾਡੀਆਂ ਭੈਣਾਂ ਜਿਨ੍ਹਾਂ ਨੂੰ ਸੇਵਾ ਮੁਕਤ ਕੀਤਾ ਗਿਆ ਉਹਨਾਂ ਨੂੰ ਉਹਨਾਂ ਦੀ ਉਮਰ ਹੱਦ 65 ਸਾਲ ਤੱਕ ਵਧਾ ਕੇ ਕੀਤੀ ਜਾਵੇ ਤੇ ਜੇ ਨਹੀਂ ਤੇ ਫਿਰ ਉਹਨਾਂ ਦੇ ਬਣਦੇ ਹੱਕ ਦਿੱਤੇ ਜਾਣ ਜਿਵੇਂ ਕਿ 5005 ਲੱਖ ਰੁਪਇਆ ਰਿਟਾਇਰਮੈਂਟ ਤੇ 10000 ਵਿਦਆਉਟ ਪੈਨਸ਼ਨ ਪਰ ਮਹੀਨਾ ਦਿੱਤੀ ਜਾਵੇ ਜੇ ਕੋਈ ਸਰ ਮੰਗਾ ਨਹੀਂ ਮੰਗਦੇ ਕੀ ਕਰੇ ਜੇਕਰ ਸਰਕਾਰ ਮੰਗਾ ਸਾਡੀਆਂ ਨਹੀਂ ਮੰਦੀ ਤੇ ਅਸੀਂ ਐਵੇਂ ਹੀ ਧਰਨੇ ਜਾਰੀ ਰੱਖਾਂਗੇ ਬਸ ਸਾਡੇ ਧਰਨੇ ਜਾਰੀ ਰਹਿਣਗੇ ਅਨੇਕ